ਵਾਹਿਗੁਰੂ ਜੀ ਕੀ ਫਤਿਹ। ਆਂਦੇ ਸ਼ਹੀਦੋਂ ਕੀ ਜਤਾਓ ਪਰ ਜੋੜ ਮੇਲੇ ਲਗਾਏ ਜਾਂਦੇ ਹੈ। ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਉਹਨਾਂ ਦੇ ਸਦਾ ਹੀ ਜੋੜ ਮੇਲੇ ਚੱਲਦੇ ਰਹਿੰਦੇ ਨੇ, ਪਰ ਪਾਪੀ ਕਿਸੇ ਕਬਰ ਦੇ ਉੱਤੇ ਕਿਸੇ ਜਿਹੜਾ ਪਾਪੀ ਲੋਕ ਹੁੰਦੇ ਨੇ, ਜਿੱਦਾਂ ਔਰੰਗਜ਼ੇਬ ਵਰਗੇ ਹੋਏ ਨੇ, ਇਹਨਾਂ ਦਾ ਕੋਈ ਨਾਮ ਨਹੀਂ ਲੈਂਦਾ।
ਖਨੌਰੀ ਬਾਡਰ ਤੇ ਜੀ ਅੱਜ ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਜੀ।
ਤੇ ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਉਹਨਾਂ ਨੂੰ ਸਦਾ ਹੀ ਅਮਰ ਰਹਿੰਦੇ ਨੇ। ਆਪਣੇ ਵਿੱਚ ਮੌਜੂਦ ਅਰਬਾਂ ਖਰਬਾਂ ਤਰਨਾ ਦਲ ਬਾਬਾ ਰਾਜਾ ਰਾਜ ਸਿੰਘ ਜੀ ਦੇ ਪਿਤਾ ਬਾਬਾ ਚੜ੍ਹਤ ਸਿੰਘ ਜੀ ਜੋ ਵੀ ਸਟੇਜ ਦੇ ਉੱਤੇ ਆ ਗਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇੱਧਰਲੇ ਬੰਨੇ ਆਣ ਕੇ ਸਟੇਜ ਦੇ ਉੱਤੇ ਸੱਜ ਜਾਣ। ਤੇ ਗੁਰੂ ਪਿਆਰੀ ਸਾਧ ਸੰਗਤ ਜੀ,
ਇੱਕ ਮਿੰਟ।
ਜਿਹੜੇ ਸ਼ਹੀਦ ਸਿੰਘ ਹੁੰਦੇ ਨੇ ਉਹ ਸਦਾ ਹੀ ਅਮਰ ਰਹਿੰਦੇ ਨੇ। ਆਂਦੇ ਮੁੱਲ ਕੁਰਬਾਨੀਆਂ ਦਾ ਅੰਤ ਨੂੰ ਪੈਂਦਾ ਏ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ, ਕੁਰਬਾਨੀਆਂ ਦਾ ਹੀ ਮੁੱਲ ਪੈਂਦਾ ਹੈ। ਜਿੱਦਾਂ ਸ਼ਾਮ ਸਿੰਘ ਅਟਾਰੀ ਹੋਇਆ, ਉਹਨੇ ਜਦੋਂ ਸ਼ਹੀਦੀ, ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਸੰਗਤਾਂ ਬੈਠ ਜਾਣ, ਪਿਆਰ ਨਾਲ ਬੈਠ ਬੈਠ ਕੇ ਸੁਣਨ। ਆਪਾਂ ਰਸ ਮਾਣਨ ਆਏ ਆ, ਇੱਥੇ ਕੋਈ ਮੇਲਾ ਨਹੀਂਗਾ, ਕੋਈ ਬਾਜ਼ਾਰ ਨਹੀਂਗਾ ਵੀ ਜਿੱਥੇ ਆਪਾਂ ਕੋਈ ਪੀਰ ਦੀ ਕਬਰ ਤੇ ਨਹੀਂ ਆਏ। ਇੱਕ ਸੱਚੇ ਸੁੱਚੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ।
ਧੰਨਵਾਦ।
ਬੈਠ ਕੇ ਆਨੰਦ ਮਾਣੋ, ਸੁਣੋ ਸ਼ਹੀਦੀਆਂ ਕੁਰਬਾਨੀਆਂ, ਜਿੱਦਾਂ ਸ਼ਹੀਦ ਸਿੰਘ ਕੁਰਬਾਨੀਆਂ ਕਰਦੇ ਰਹੇ ਆ, ਆਪਣੇ ਵੱਡ ਵਡੇਰਿਆਂ ਦੀਆਂ ਸ਼ਹੀਦੀਆਂ ਸੁਣੋ। ਆਂਦੇ ਜੰਗ ਹਿੰਦ ਪੰਜਾਬ ਦੀ ਹੋਣ ਲੱਗੀ। ਆਂਦੇ ਕਿ ਫੇਰੂ ਤੇ ਮੁਕਤੀ ਦੀ ਜਦੋਂ ਜੰਗ ਸ਼ੁਰੂ ਹੋਈ ਨਾ, ਆਂਦੇ ਜੰਗ ਹਿੰਦ ਪੰਜਾਬ ਦੀ ਹੋਣ ਲੱਗੀ, ਦੋਵੇਂ ਪਾਸਿਓਂ ਫੌਜਾਂ ਭਾਰੀਆਂ ਜੀ। ਸ਼ਾਹ ਮੁਹੰਮਦਾ ਮੁੱਲ ਪਾਉਂਦੀ ਜੇ ਸਰਕਾਰ ਹੁੰਦੀ ਤੇ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ।
ਵਾਹ ਜੀ।
ਆਪਾਂ ਦਿੱਲੀ ਦੇ ਵਿੱਚ ਇੱਕ ਵਾਰ ਜਿੱਤੇ ਆ, ਜੇ ਸਰਕਾਰ ਚੰਗੀ ਹੁੰਦੀ ਨਾ ਤੇ ਆਪਾਂ ਨੂੰ ਦੁਬਾਰਾ ਸੜਕਾਂ ਤੇ ਨਾ ਉਤਰਨਾ ਪੈਂਦਾ। ਗੁਰੂ ਪਿਆਰੀ ਸਾਧ ਸੰਗਤ, ਜੇ ਆਪਾਂ ਉਦੋਂ ਹੀ ਲਿਖ ਲਿਖਾ ਕਰ ਲੈਂਦੇ, ਉਦੋਂ ਹੀ ਸਾਰਾ ਕੁਝ ਕਰ ਲੈਂਦੇ, ਤੇ ਅੱਜ ਆਪਾਂ ਨੂੰ ਪਰਤ ਕੇ ਇਹ ਕੰਮ ਨਾ ਵੇਖਣੇ ਪੈਂਦੇ। ਕਿਉਂਕਿ ਜਿੱਦਾਂ ਸ਼ਹੀਦੀਆਂ ਪਾਉਣੀਆਂ, ਆਪਾਂ ਕਿੱਥੇ ਸਾਢੇ ਸੱਤ ਸੌ ਕਿਸਾਨ ਆਪਣਾ ਉੱਥੇ ਸ਼ਹੀਦ ਹੋ ਗਿਆ ਉਸ ਅੰਦੋਲਨ ਦੇ ਵਿੱਚ।
ਇੱਕ ਆਪਣਾ ਚਲਾ ਗਿਆ ਛੋਟਾ ਥੋੜਾ ਜਿਹਾ।
ਮੈਂ ਇਸ ਕਰਕੇ ਬੇਨਤੀ ਕਰਦਾ ਵਾਂ ਕਿ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਵਾਂ ਉਹ ਸਦਾ ਹੀ ਅਮਰ ਰਹਿੰਦੀਆਂ ਕੌਮਾਂ, ਉਹ ਸਦੀਆਂ ਸਦਾ ਜਾਗਦੀਆਂ ਰਹਿੰਦੀਆਂ ਏ। ਉਹਨਾਂ ਦੇ ਵਿੱਚੋਂ ਜਜ਼ਬੇ ਉੱਠਦੇ ਨੇ, ਇਹੋ ਜਿਹੇ ਸ਼ੁਭਕਰਨ ਵਰਗੇ ਜਵਾਨ ਉੱਠਦੇ ਨੇ। ਕਲਗੀਧਰ ਪਾਤਸ਼ਾਹ ਨੂੰ ਅੱਗੇ ਬਾਬਾ ਜੀ ਕਥਾ ਵਿੱਚ ਜ਼ਿਕਰ ਕਰਕੇ ਗਏ ਕਿ ਜਦੋਂ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ, ਤੇ ਉਦੋਂ ਆਪਣੇ ਕੋਲ ਚਾਲੀ ਸਿੰਘ ਸੀ ਸਿਰਫ, ਉਧਰੋਂ ਚਾਲੀ ਲੱਖ ਚੜ੍ਹ ਕੇ ਆ ਗਿਆ। ਤੇ ਤੁਸੀਂ ਹੁਣ ਹਿਸਾਬ ਲਾ ਲਓ ਵੀ ਚਾਲੀ ਲੱਖ ਦੇ ਨਾਲ ਮਹਾਰਾਜ ਦੇ ਬਚਨ ਹੋ ਗਏ ਨਾ, ਸਵਾ ਲੱਖ ਸੇ ਇੱਕ ਲੜਾਊ ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਆਂ ਤੋਂ ਮੈਂ ਬਾਜ ਤੜਾਊਂ। ਤੇ ਫੇਰ ਉਹ ਬਚਨ ਕਰਕੇ ਵਿਖਾਤਾ ਨਾ। ਗੁਰੂ ਪਿਆਰੀ ਸਾਧ ਸੰਗਤ, ਜਦੋਂ ਚਾਲੀ ਲੱਖ ਚਾਲੀ ਹਜ਼ਾਰ ਆਣ ਕੇ ਘੇਰਾ ਪਾਤਾ ਚਮਕੌਰ ਦੀ ਗੜ੍ਹੀ ਨੂੰ, ਤੇ ਇੱਕ ਕੱਚੀ ਗੜ੍ਹੀ ਸੀਗੀ, ਉਹ ਕੱਚੀ ਗੜ੍ਹੀ ਦੇ ਵਿੱਚ ਘੇਰਾ ਪਿਆ ਹੋਇਆ ਹੈ ਮਹਾਰਾਜ ਨੂੰ, ਤੇ ਸਿੰਘ ਮਹਾਰਾਜ ਪੰਜਾਂ ਪੰਜਾਂ ਸਿੰਘਾਂ ਦਾ ਜਥਾ ਬਣਾ ਕੇ ਘੱਲਦੇ ਆ ਵੀ ਜਾਓ।
ਖਿੱਚੀ ਫੋਟੋ।
ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਦਾ ਇੱਕ ਜਥਾ ਘੱਲਿਆ।
ਫੋਟੋ ਖਿੱਚ, ਫੋਟੋ ਖਿੱਚੀ।
ਇਸ ਤਰ੍ਹਾਂ ਹੀ ਮਤਲਬ ਵੱਖ-ਵੱਖ ਜਥੇ ਮਹਾਰਾਜ ਨੇ ਘੱਲੇ। ਸਮਾਂ ਆਉਣ ਤੇ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਪਤਾ ਲੱਗਾ ਕਿ ਸਿੰਘ ਤੇ ਸਾਰੇ ਤੁਰੇ ਜਾਂਦੇ ਆ, ਅਸੀਂ ਕਦੋਂ ਸ਼ਹਾਦਤ ਦੇਵਾਂਗੇ, ਤੇ ਕਲਗੀਧਰ ਪਾਤਸ਼ਾਹ ਨੂੰ ਮਹਾਰਾਜ ਨੂੰ ਆਣ ਕੇ ਕਿਹਾ ਕਿ ਪਾਤਸ਼ਾਹ ਜੀ ਕਿਰਪਾ ਕਰੋ, ਜੇ ਤੁਸੀਂ ਸਿੱਖਾਂ ਦੇ ਵਿੱਚ ਸਾਨੂੰ ਅੰਮ੍ਰਿਤ ਦੀ ਦਾਤ ਇਕੱਠੀ ਦਿੱਤੀ, ਸ਼ਾਸਤਰ ਵਿੱਦਿਆ ਇਕੱਠੀ ਦਿੱਤੀ, ਜੇ ਤੁਸੀਂ ਗੁਰਬਾਣੀ ਸਿਖਾਈ ਤੇ ਇਕੱਠਿਆਂ ਨੂੰ ਸਿਖਾਈ, ਘੋੜ ਸਵਾਰੀ ਸਿਖਾਈ ਤੇ ਇਕੱਠਿਆਂ ਨੂੰ ਸਿਖਾਈ, ਸ਼ਾਸਤਰ ਵਿੱਦਿਆ ਇਕੱਠਿਆਂ ਨੂੰ ਦਿੱਤੀ, ਪਰ ਹੁਣ ਜੰਗ ਦੇ ਸਮੇਂ ਦੇ ਕਿਉਂ ਕੱਲੇ ਕੱਲੇ ਨੂੰ ਘੱਲ ਰਹੇ ਜੇ? ਕਿਰਪਾ ਕਰੋ ਦਾਸ ਤੇ ਵੀ, ਮੈਨੂੰ ਵੀ ਕਿਰਪਾ ਕਰੋ, ਸ਼ਹੀਦੀ ਜਾਮ ਪਾਵਾਂ, ਜਾ ਕੇ ਜੰਗ ਦੇ ਵਿੱਚ ਜੂਝ ਕੇ ਸ਼ਹੀਦੀ ਪਾਵਾਂ। ਫਿਰ ਮਹਾਰਾਜ ਨੇ ਆਖਿਆ ਵੀ ਜੇ ਮੈਂ ਜਾ ਕੇ ਜੀਤ ਸਿੰਘਾ ਤੈਨੂੰ ਆਂਦਾ ਨਾ, ਤੇ ਫੇਰ ਗੱਲ ਦਾ ਕੁਛ ਹੋਰ ਮਜ਼ਾ ਹੋਣਾ ਸੀ। ਅੱਜ ਤੂੰ ਆਪਣੇ ਮੂੰਹੋਂ ਆਖਿਆ ਤੇ ਅੱਜ ਕੋਈ ਨਜ਼ਾਰਾ ਹੋਰ ਵੱਖਰਾ ਹੈ। ਇਸ ਕਰਕੇ ਜਦੋਂ ਭਾਈ ਜੀਤ ਸਿੰਘ ਜੀ ਨੂੰ ਜੰਗ ਵੱਲ ਤੋਰਿਆ, ਕਿਹੜਾ ਪਿਓ ਆ ਬਈ ਆਪਣੇ ਪੁੱਤ ਨੂੰ, ਰਾਜਾ ਦਸ਼ਰਥ ਵੀ ਹੋਇਆ, ਉਹ ਮਹੱਲ ਦੇ ਉੱਤੇ ਚੜ੍ਹ ਕੇ ਵੇਂਹਦਾ ਰਿਹਾ ਵੀ ਅਜੇ ਇੱਕ ਬਾਰਾਂ ਸਾਲਾਂ ਦਾ ਨਿਵਾਸ ਹੀ ਬਨਵਾਸ ਹੀ ਦਿੱਤਾ ਸੀਗਾ, ਤੇ ਉਹ ਵੇਂਹਦਾ ਰਿਹਾ, ਜਿੰਨਾ ਚਿਰ ਅੱਖਾਂ ਦੇ ਸਾਹਮਣੇ ਦੇਖਦਾ ਰਿਹਾ ਦੇਖਦਾ ਰਿਹਾ, ਮੁੜ ਕੇ ਮਹੱਲ ਤੋਂ ਛਾਲ ਮਾਰ ਕੇ ਤਾਂ ਆਪ ਹੀ ਮਰ ਗਿਆ। ਸਾਡੇ ਕਲਗੀਧਰ ਪਾਤਸ਼ਾਹ ਦਾ ਕਿੱਡਾ ਜਿਗਰਾ ਵਾ, ਜਿਹਨੇ ਭਾਈ ਜੀਤ ਸਿੰਘ ਨੂੰ ਆਪ ਤੋਰਿਆ। ਉਹਨਾਂ ਨੇ ਜੰਗ ਦੇ ਵਿੱਚ ਸ਼ਹੀਦੀ ਪਾਈ ਤੇ ਕਲਗੀਧਰ ਪਾਤਸ਼ਾਹ ਗੜ੍ਹੀ ਦੀ, ਚਮਕੌਰ ਦੀ ਗੜ੍ਹੀ ਦੇ ਉੱਤੇ ਖਲੋ ਕੇ ਜੈਕਾਰੇ ਛੱਡਦੇ ਰਹੇ। ਉੱਚੀ ਉੱਚੀ ਮਹਾਰਾਜ ਨੇ ਜੈਕਾਰੇ ਛੱਡੇ। ਇਸੇ ਤਰ੍ਹਾਂ ਹੀ ਮਹਾਰਾਜ ਨੇ ਆਖਿਆ, ਜਿੱਦਾਂ ਜੀਤ ਸਿੰਘਾ ਤੂੰ ਅੱਜ ਆਣ ਕੇ ਆਪ ਜੰਗ ਵੱਲ ਲੜਨ ਦੀ ਸ਼ਹੀਦੀ ਦੀ ਇਜਾਜ਼ਤ ਮੰਗੀ ਹੈ, ਤੇ ਕੋਈ ਸਮਾਂ ਇਹੋ ਜਿਹਾ ਆਊਗਾ ਜਿਹੜੇ ਆਪਣੇ ਆਪ ਹੀ ਜਵਾਨੀਆਂ ਆਪਣੀ ਸ਼ਹੀਦੀਆਂ ਪਾਇਆ ਕਰਨਗੀਆਂ। ਉਹ ਅੱਜ ਆਪਾਂ ਵੇਖਿਆ ਏ ਸ਼ੁਭਕਰਨ ਸਿੰਘ ਦੇ ਜਿੱਦਾਂ ਕਿੱਦਾਂ ਗੋਲੀ ਉਹਨਾਂ ਦੇ ਵੱਜੀ, ਅੱਗੇ ਹੋ ਕੇ ਕਿੱਦਾਂ ਉਹ ਇਹਨਾਂ ਦੇ ਨਾਲ ਬਾਰਡਰ ਦੇ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਇਹਨਾਂ ਖੱਟੜ ਸਰਕਾਰ ਦੇ ਨਾਲ ਕਿੱਦਾਂ ਉਹ ਯੋਧੇ ਨੇ ਅੱਗੇ ਹੋ ਕੇ ਸੀਨੇ ਦੇ ਵਿੱਚ ਗੋਲੀ ਖਾਧੀ। ਤੇ ਇਸੇ ਤਰ੍ਹਾਂ ਹੀ
ਸਤਿ ਸ੍ਰੀ ਅਕਾਲ।
ਇਸੇ ਤਰ੍ਹਾਂ ਹੀ ਗੁਰੂ ਪਿਆਰੀ ਸਾਧ ਸੰਗਤ ਸ਼ਹੀਦੀਆਂ ਜਿਹੜੀਆਂ ਸਮੇਂ ਸਿਰ ਯੋਧੇ ਪਾਉਂਦੇ ਰਹੇ ਆ। ਤੇ ਬਾਬਾ ਜੁਝਾਰ ਸਿੰਘ ਜੀ ਨੇ ਵੀ ਸ਼ਹੀਦੀ ਪਾਈ।
ਵਾਹਿਗੁਰੂ।
ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਵੇਖੋ ਕਿੱਦਾਂ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਲਾਲਚ ਤੋਂ ਲਾਲਚਾਂ ਨੂੰ ਜਿਹੜਾ ਏਦਾਂ ਠੋਕਰ ਮਾਰੀ, ਠੁੱਡੇ ਮਾਰੇ, ਤੇ ਉਹਨਾਂ ਨੇ ਜਿਹੜਾ ਆਪਣਾ ਸਿੱਖੀ ਪ੍ਰਚਾਰ ਸਿਧਾਂਤ ਹੀਗਾ, ਸਿੱਖੀ ਦਾ ਫਰੁੱਲਤ ਹੀਗਾ, ਉਹਨੂੰ ਪ੍ਰਭਾਵਿਤ ਰੱਖਿਆ। ਇਸੇ ਕਰਕੇ ਗੁਰੂ ਪਿਆਰੀ ਸਾਧ ਸੰਗਤ ਦਾਸ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ, ਕਿਉਂਕਿ ਹੋਰ ਵੀ ਸਾਡੇ ਵਿੱਚ ਬਹੁਤ ਬੁਲਾਰੇ ਆਏ ਨੇ ਜਿਨ੍ਹਾਂ ਨੇ ਬੋਲਣਾ ਹੈ। ਫਿਰ ਉਸ ਤੋਂ ਬਾਅਦ ਜਿਹੜੀ ਹੈ ਦੀਵਾਨ ਦੀ ਸਮਾਪਤੀ ਹੋਊਗੀ, ਅੰਮ੍ਰਿਤ ਰੂਪੀ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਸਰਬੱਤ ਸੰਗਤਾਂ ਨੂੰ ਬੇਨਤੀ ਇਸੇ ਤਰ੍ਹਾਂ ਇਕਾਗਰਤਾ ਬਣਾਈ ਰੱਖਿਓ ਤੇ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਹੋਰ ਜਿਹੜਾ ਕੋਈ ਬੁਲਾਰਾ ਹੈ ਉਹ ਆਣ ਕੇ ਸਟੇਜ ਦੇ ਉੱਤੇ ਆਪਣਾ ਨਾਂ ਦੱਸ ਦੇਵੇ ਤੇ ਜਿਹੜਾ ਬੋਲਣ ਦੀ ਜਿਹੜੀ ਇਜਾਜ਼ਤ ਉਹ ਅਰਦਾਸਾਂ ਕਰ ਦਿੰਨੇ। ਪਹਿਲਾਂ ਆਂਦੇ ਵੀ ਅਰਦਾਸ ਕਰਕੇ ਉਸ ਤੋਂ ਬਾਅਦ ਆ ਜਿਹੜਾ ਸਟੇਜ ਦੀ ਰਮਤਾ ਕੀਤੀ ਜਾਵੇਗੀ। ਆਨੰਦ ਸਾਹਿਬ ਦਾ ਪਾਠ ਕੀਤਾ ਕਿ ਕਰ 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 ਦਿੰਨੇ।
ਦੇਖੋ ਜੀ,
ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਵੱਡੀ ਗਿਣਤੀ ਚ ਕਿਸਾਨ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਦੇਖੋ ਜੀ, ਵੱਡੀ ਗਿਣਤੀ 'ਚ ਅਰਦਾਸ ਹੁਣ ਸ਼ੁਰੂ ਹੋ ਗਈ ਹੈ ਜੀ, ਤੇ ਕਰੋ ਵੀਡੀਓ ਸ਼ੇਅਰ ਜੀ, ਤੇ ਸ਼ਰਧਾ ਦੇ ਫੁੱਲ ਵਾਹਿਗੁਰੂ ਜ਼ਰੂਰ ਲਿਖੋ,
ਮਨ ਵਜੀਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ, ਸ਼ਬਦੋ ਤਗਾਵੋ ਮਨ ਚਿਰੀ ਵਸਾਇਆ, ਕਹਿ ਨਾਨਕ ਆਨੰਦ ਹੋਆ।
ਪਤਾ ਲੱਗ ਸਕੇ ਵੀ ਯੋਧੇ ਨੇ ਵਾਕਿਆ ਸ਼ਹੀਦੀ ਅਜਾਈ ਨਹੀਂ ਗਈ, ਲੋਕ ਦਿਲਾਂ 'ਚ ਰੱਖਣਗੇ ਵੀਰ ਨੂੰ, ਜਿਵੇਂ ਬਾਈ ਦੀਪ ਨੂੰ ਤੇ ਹੋਰ ਵੀ ਯੋਧੇ ਸਾਡੇ
ਏ ਮਨ ਮੇਰਿਆ ਊਧਮ ਕਰੋ, ਹਰ ਨਾਲ ਰਹੋ ਤੂੰ ਮਨ ਮੇਰੇ ਦੂ।
ਸੰਤ ਜੀ ਹੋਏ ਆ ਜੀ, ਸਾਰਿਆਂ ਨੂੰ ਜੀ।